ਹੈਲੋ ਪਿਆਰੇ ਵਿਦਿਆਰਥੀਓ, ਮੈਂ ਰਾਜਵੀਰ ਸਿੰਘ ਸੀਨੀਅਰ ਅਧਿਆਪਕ ਅੱਜ ਦੀ ਆਨਲਾਈਨ ਕਲਾਸ ਦੇ ਵਿੱਚ ਤੁਹਾਡਾ ਸਵਾਗਤ ਕਰਦਾ ਹਾਂ। ਆਸ ਕਰਦਾ ਕਿ ਤੁਸੀਂ ਆਪਣੇ ਘਰਾਂ ਦੇ ਵਿੱਚ ਸੁਰੱਖਿਅਤ ਹੋਵੋਗੇ। ਆਓ ਸ਼ੁਰੂ ਕਰੀਏ ਅੱਜ ਦੀ ਆਨਲਾਈਨ ਕਲਾਸ ਜਮਾਤ ਦਸਵੀਂ ਦੇ ਅੰਤਰਗਤ ਭਾਗ ਪਹਿਲੇ ਦੇ ਅੰਤਰਗਤ ਮੀਆਂ ਵਜੀਦ ਜੀ ਦੇ ਸ਼ਲੋਕ। ਸੂਫੀ ਕਵੀ ਹੋਏ ਨੇ ਮੀਆਂ ਵਜੀਦ ਜੀ ਤੇ ਰੋਸ਼ਨੀ ਟੋਲੇ ਦੇ ਮੋਢੀ ਨੇ। ਤਾਂ ਇਹਨਾਂ ਦਾ ਪਹਿਲਾ ਸ਼ਲੋਕ ਹੈ ਇਕਨਾ ਦੇ ਘਰ ਪੁੱਤ। ਤਾਂ ਮੀਆਂ ਜੀ ਕਹਿੰਦੇ ਨੇ ਕਿ ਇਕਨਾ ਦੇ ਘਰ ਪੁੱਤ, ਪੁੱਤਾਂ ਘਰ ਪੋਤਰੇ। ਇਕਨਾ ਕੁਝ ਕੁ ਕੁਝ ਕੁ ਮਨੁੱਖਾਂ ਦੀ ਗੱਲ ਕੀਤੀ। ਮੀਆਂ ਵਜੀਦ ਜੀ ਕਹਿੰਦੇ ਹਨ ਕਿ ਕੁਝ ਮਨੁੱਖੀ ਜੀਵਾਂ ਦੇ ਘਰ ਰੱਬ ਨੇ ਪੁੱਤਰ ਦੀ ਦਾਤ ਬਖਸ਼ੀ ਤੇ ਅੱਗੇ ਉਹਨਾਂ ਪੁੱਤਾਂ ਦੇ ਘਰ ਪੋਤਰਿਆਂ ਨੇ ਜਨਮ ਲਿਆ ਹੈ। ਇਕਨਾ ਦੇ ਘਰ ਧੀਆਂ, ਧੀਆਂ ਘਰ ਦੋਹਤਰੇ। ਕੁਝ ਦੇ ਘਰ ਧੀਆਂ ਨੇ ਜਨਮ ਲਿਆ ਤੇ ਉਹਨਾਂ ਧੀਆਂ ਤੋਂ ਦੋਹਤਰਿਆਂ ਨੇ ਜਨਮ ਲੈਂਦੇ ਹਨ। ਇਕਨਾ ਦੇ ਘਰ ਇੱਕ ਤੇ ਉਹ ਵੀ ਜਾਏ ਮਰ, ਵਜੀਦਾ ਕੌਣ ਸਾਹਿਬ ਨੂੰ ਆਖੈ ਓਨੀ ਇੰਜ ਕਰ। ਇਕਨਾ ਦੇ ਘਰ ਇੱਕ, ਵਜੀਦ ਜੀ ਕਹਿੰਦੇ ਨੇ ਕਿ ਜਿਨ੍ਹਾਂ ਦੇ ਘਰ ਸਿਰਫ ਇੱਕ ਹੀ ਪੁੱਤਰ ਹੁੰਦਾ, ਇੱਕ ਹੀ ਪੁੱਤਰ ਜਨਮ ਲੈਂਦਾ ਤੇ ਉਹ ਪੁੱਤਰ ਵੀ ਜਾਏ ਮਰ, ਮਰ ਜਾਏ। ਵਜੀਦਾ ਕੌਣ ਸਾਹਿਬ ਨੂੰ ਆਖੈ ਓਨੀ ਇੰਜ ਕਰ। ਤਾਂ ਵਜੀਦ ਜੀ ਕਹਿੰਦੇ ਨੇ ਕੋਈ ਸਾਹਿਬ ਪਰਮਾਤਮਾ ਰੱਬ ਨੂੰ ਕੋਈ ਕਹਿਣ ਵਾਲਾ ਨਹੀਂ ਕਿ ਉਹ ਇਸ ਤਰ੍ਹਾਂ ਨਾ ਕਰਕੇ ਉਸ ਤਰ੍ਹਾਂ ਕਰੇ। ਅਸਲ ਵਿੱਚ ਰੱਬ ਦਾ ਭਾਣਾ ਕਿਸੇ ਦੇ ਵੀ ਅਧੀਨ ਨਹੀਂ ਹੈ। ਉਤਪਤ ਸਭ ਸੰਸਾਰ, ਦੂਜਾ ਸ਼ਲੋਕ। ਤੇ ਇਸ ਸ਼ਲੋਕ ਵਿੱਚ ਮੀਆਂ ਜੀ ਕਹਿੰਦੇ ਨੇ ਕਿ ਉਤਪਤ ਸਭ ਸੰਸਾਰ ਜੋ ਸੱਚੇ ਰੱਬ ਦੀ, ਉਤਪਤ ਉਤਪਤੀ ਪੈਦਾਵਾਰ ਕਹਿ ਸਕਦੇ ਹਾਂ, ਉਤਪਤੀ। ਵਜੀਦ ਜੀ ਕਹਿੰਦੇ ਨੇ ਕਿ ਸਾਰੇ ਸੰਸਾਰ ਦੀ ਉਤਪਤੀ, ਸਭ ਸਾਰੇ ਸੰਸਾਰ ਦੀ ਉਤਪਤੀ ਸੱਚੇ ਰੱਬ ਤੋਂ, ਉਸ ਸੱਚੇ ਪਰਮਾਤਮਾ ਨੇ ਕੀਤੀ ਹੈ। ਇੱਕ ਸਾਹਿਬ ਨੇ ਰਚੀ ਰੂਹ ਸਭ ਦੀ, ਤੇ ਉਸੇ ਸੱਚੇ ਪਰਮਾਤਮਾ ਨੇ, ਪਰਮਾਤਮਾ ਰੱਬ ਇੱਕ ਹੈ ਤੇ ਉਸ ਨੇ ਸਾਰੇ ਮਨੁੱਖੀ ਜੀਵਨ ਦੀ ਜੋ ਆਤਮਾ ਹੈ ਉਸ ਦੀ ਰਚਨਾ ਕੀਤੀ ਹੈ, ਚਾਹੇ ਕੋਈ ਹਿੰਦੂ ਹੈ ਚਾਹੇ ਕੋਈ ਮੁਸਲਮਾਨ ਹੈ। ਇੱਕ ਨਾ ਰਾਹ ਸ਼ਰੀਅਤ, ਸ਼ਰੀਅਤ ਇਸਲਾਮੀ ਧਰਮ ਕਾਨੂੰਨ ਹੈ, ਤੇ ਇੱਕ ਨਾ ਰਾਮ ਹਰ। ਹੁਣ ਇੱਥੇ ਮੀਆਂ ਜੀ ਕਹਿੰਦੇ ਨੇ ਕੁਝ ਮੁਸਲਮਾਨ ਸ਼ਰ੍ਹਾ ਦੇ ਨਿਯਮਾਂ ਦੀ ਪਾਲਣਾ ਕਰਦੇ ਹਨ ਤੇ ਕੁਝ ਮਨੁੱਖੀ ਜੀਵ ਹਿੰਦੂ ਰਾਮ ਦਾ ਨਾਮ ਜਪਦੇ ਹਨ। ਵਜੀਦਾ ਕੌਣ ਸਾਹਿਬ ਨੂੰ ਆਖੈ ਇੰਜ ਕਰ। ਤਾਂ ਇਹ ਸਭ ਕੁਝ ਪਰਮਾਤਮਾ ਦਾ ਭਾਣਾ ਹੈ, ਉਸ ਨੂੰ ਕੋਈ ਨਹੀਂ ਕਹਿ ਸਕਦਾ ਕਿ ਉਹ ਇਸ ਤਰ੍ਹਾਂ ਨਾ ਕਰੇ ਸਗੋਂ ਇੰਜ ਕਰੇ।
ਅੱਗੇ ਤਿੰਨ ਨੰਬਰ ਸ਼ਲੋਕ, ਰਾਵਣ ਵੱਡਾ ਹੰਕਾਰੀ, ਲੰਕਾ ਦਾ ਰਾਜਾ, ਉਸ ਦੀ ਗੱਲ ਕੀਤੀ ਗਈ ਹੈ। ਰਾਵਣ ਵੱਡਾ ਹੰਕਾਰੀ ਲੰਕਾ ਜਿਤ ਘਰ। ਤਾਂ ਵਜੀਦ ਜੀ ਕਹਿੰਦੇ ਲੰਕਾ ਦਾ ਜੋ ਰਾਜਾ ਸੀ ਰਾਵਣ, ਬਹੁਤ ਵੱਡਾ ਹੰਕਾਰੀ ਸੀ। ਉਸ ਦੀ ਚਾਰੇ ਪਾਸੇ ਜਿੱਤ ਦੀ ਹਾਹਾਕਾਰ ਮੱਚੀ ਹੋਈ ਸੀ। ਕੋਟ ਤੇਤੀਸਾ ਦੇਵ, ਉਸਨੇ ਤੇਤੀ ਕਰੋੜ ਦੇਵੀ ਦੇਵਤੇ, ਕੋਟ ਤੇਤੀਸਾ ਦੇਵ, ਤੇਤੀ ਕਰੋੜ ਦੇਵੀ ਦੇਵਤੇ ਬੰਦੀ ਜਿਤ ਦਰ, ਉਹਨਾਂ ਨੂੰ ਬੰਦੀ ਬਣਾ ਕੇ ਆਪਣੇ ਦਰਵਾਜ਼ੇ ਦੇ ਅੰਦਰ, ਦਰ ਅੰਦਰ ਗੁਲਾਮ ਬਣਾ ਕੇ ਰੱਖਿਆ ਹੋਇਆ ਸੀ। ਪਰ ਦਿੱਤੋਸ ਖਾਕ ਰਲਾਏ ਇਕਸੇ ਪਲ, ਪਰ ਦਿੱਤੋਸ ਦਿੱਤਾ ਸੀ, ਖਾਕ ਮਿੱਟੀ ਦੇ ਵਿੱਚ, ਇਕਸੇ ਪਲ ਇੱਕ ਪਲ ਦੇ ਵਿੱਚ। ਤਾਂ ਹੁਣ ਮੀਆਂ ਜੀ ਕਹਿੰਦੇ ਨੇ ਕਿ ਉਸ ਰਾਵਣ ਦਾ ਹੰਕਾਰ ਤੋੜਨ ਦੇ ਲਈ ਉਸ ਪਰਮਾਤਮਾ ਨੇ ਰਾਮਚੰਦਰ ਦੇ ਹੱਥੋਂ ਉਸ ਨੂੰ ਮਰਵਾਇਆ। ਤਾਂ ਇਸ ਤਰ੍ਹਾਂ ਪਰਮਾਤਮਾ ਨੇ ਉਸ ਵੱਡੇ ਹੰਕਾਰੀ ਰਾਵਣ ਨੂੰ ਇੱਕ ਪਲ ਵਿੱਚ ਹੀ ਮਿੱਟੀ ਦੇ ਵਿੱਚ ਰੁਲਾ ਦਿੱਤਾ, ਰੋਲ ਦਿੱਤਾ। ਵਜੀਦਾ ਕੌਣ ਸਾਹਿਬ ਨੂੰ ਆਖੇ ਓਨੇ ਅੰਜ ਕਰ। ਤਾਂ ਵਜੀਦ ਜੀ ਕਹਿੰਦੇ ਨੇ ਕਿ ਪਰਮਾਤਮਾ ਨੂੰ ਕੋਈ ਵੀ ਨਹੀਂ ਕਹਿ ਸਕਦਾ ਕਿ ਉਹ ਇਸ ਤਰ੍ਹਾਂ ਨਾ ਕਰੇ, ਉਸ ਨੂੰ ਕੋਈ ਵੀ ਰੋਕ ਨਹੀਂ ਸਕਦਾ। ਅੱਗੇ ਗਊਆਂ ਦਿੰਦਾ ਘਾਹ, ਚਾਰ ਨੰਬਰ, ਗਊਆਂ ਦਿੰਦਾ ਘਾਹ। ਹੁਣ ਮੀਆਂ ਜੀ ਕਹਿੰਦੇ ਨੇ ਕਿ ਗਊਆਂ ਦਿੰਦਾ ਘਾਹ ਮਲਿੰਦਾ ਕੁੱਤਿਆਂ। ਵਜੀਦ ਜੀ ਕਹਿੰਦੇ ਨੇ ਕਿ ਪਰਮਾਤਮਾ ਦੀ ਲੀਲਾ ਵੀ ਅਜੀਬ ਹੈ, ਉਸ ਦੀ ਖੇਡ ਦਾ ਰੰਗ ਹੀ ਅਲੱਗ ਹੈ ਕਿ ਉਹ ਦੁੱਧ ਦੇਣ ਵਾਲੀਆਂ ਗਊਆਂ ਨੂੰ ਤਾਂ ਘਾਹ ਦਿੰਦਾ ਹੈ, ਪਰ ਮਲਿੰਦਾ ਚੂਰੀ ਕੁੱਤਿਆਂ, ਤੇ ਕੁੱਤਿਆਂ ਨੂੰ ਖਾਣ ਲਈ ਚੂਰੀ ਦਿੰਦਾ ਹੈ। ਜਾਗਦਿਆਂ ਥੀਂ ਖੋਹ ਕੈ, ਜਾਗਦਿਆਂ ਬੰਦਿਆਂ ਤੋਂ ਉਹ ਖੋਹ ਲੈਂਦਾ, ਅਰਥਾਤ ਜੋ ਮਿਹਨਤ ਮਜ਼ਦੂਰੀ ਕਰਦੇ ਨੇ ਉਹਨਾਂ ਤੋਂ ਖੋਹ ਲੈਂਦਾ। ਦਿੰਦਾ ਸੁੱਤਿਆਂ, ਜੋ ਆਲਸੀ ਨੇ, ਸੁੱਤੇ ਹੋਏ ਨੇ, ਉਹਨਾਂ ਨੂੰ ਸਭ ਕੁਝ ਦੇ ਦਿੰਦਾ ਹੈ। ਚੌਂ ਕੁੱਟੀ ਹੈ ਪਾਣੀ ਤਾਲ ਸਰਬਸਰ, ਸਰਬਸਰ ਭਰੇ ਹੋਏ ਸਰੋਵਰਾਂ ਦੀ ਗੱਲ ਕੀਤੀ ਹੈ, ਤਾਲ ਤਲਾਵਾਂ ਦੀ। ਤਾਂ ਹੁਣ ਮੀਆਂ ਜੀ ਕਹਿੰਦੇ ਨੇ ਸੀ ਚੌਂ ਕੁੱਟੀ ਹੈ ਪਾਣੀ ਤਾਲ ਸਰਬਸਰ, ਧਰਤੀ ਦੇ ਚਾਰੇ ਪਾਸੇ ਉਸ ਪਰਮਾਤਮਾ ਦੀ, ਰੱਬ ਦੀ ਮਿਹਰ ਦਾ ਪਾਣੀ ਹੈ ਤੇ ਉਸਨੇ ਤਾਲ ਸਰਬਸਰ ਤਲਾਵਾਂ ਤੇ ਸਰੋਵਰਾਂ ਨੂੰ ਭਰਿਆ ਹੋਇਆ ਹੈ। ਵਜੀਦਾ ਕੌਣ ਸਾਹਿਬ ਨੂੰ ਆਖਾਂ ਓ ਨਹੀਂ ਅੰਜ ਕਰ। ਤਾਂ ਵਜੀਦ ਜੀ ਕਹਿੰਦੇ ਨੇ ਕਿ ਉਸ ਪਰਮਾਤਮਾ ਨੂੰ, ਰੱਬ ਨੂੰ, ਸਾਹਿਬ ਨੂੰ ਕੋਈ ਵੀ ਨਹੀਂ ਕਹਿਣ ਵਾਲਾ ਕਿ ਉਹ ਇਸ ਤਰ੍ਹਾਂ ਨਾ ਕਰੇ।
ਮੂਰਖ ਨੌ ਅਸਵਾਰੀ, ਪੰਜ ਨੰਬਰ ਸ਼ਲੋਕ, ਮੂਰਖ ਨੌ ਅਸਵਾਰੀ ਹਾਥੀ ਘੋੜਿਆਂ। ਵਜੀਦ ਜੀ ਕਹਿੰਦੇ ਹਨ ਕਿ ਪਰਮਾਤਮਾ ਮੂਰਖਾਂ ਨੂੰ ਸਵਾਰੀ ਕਰਨ ਲਈ ਹਾਥੀ ਘੋੜੇ ਮਿਲ ਜਾਂਦੇ ਹਨ। ਪੰਡਤ ਪੈਰ ਪਿਆਦੇ ਪਾਟੇ ਜੋੜਿਆਂ। ਪਿਆਦੇ ਪੈਦਲ, ਪੰਡਤ ਵਿਦਵਾਨ ਲੋਕ, ਤੇ ਵਿਦਵਾਨ ਲੋਕ ਪੈਰਾਂ ਦੇ ਵਿੱਚ ਪਾਟੇ ਟੁੱਟੇ ਜੁੱਤੀਆਂ ਪਾ ਕੇ ਪੈਦਲ ਹੀ ਤੁਰਦੇ ਹਨ। ਕਰਦੇ ਸੁਘੜ ਮਜ਼ੂਰੀ, ਸੁਘੜ ਸੁਘੜ ਕਹਿ ਸਕਦੇ ਹਾਂ ਆਪਾਂ ਸੂਝਵਾਨ, ਉਹਨਾਂ ਦੀ ਗੱਲ ਕੀਤੀ ਗਈ ਹੈ, ਜਾਂ ਸਿਆਣੇ ਲੋਕ। ਮਜ਼ੂਰੀ ਮੂਰਖ ਦੇ ਜਾਏ ਘਰ। ਤਾਂ ਹੁਣ ਇੱਥੇ ਮੀਆਂ ਜੀ ਕਹਿੰਦੇ ਕਈ ਵਾਰ ਸੁਘੜ ਲੋਕ, ਸਿਆਣੇ ਲੋਕ, ਸੂਝਵਾਨ ਲੋਕ ਮੂਰਖਾਂ ਦੇ ਘਰ ਜਾ ਕੇ ਉਹਨਾਂ ਦੀ ਨੌਕਰੀ ਕਰਨੀ ਪੈਂਦੀ ਹੈ। ਵਜੀਦਾ ਕੌਣ ਸਾਹਿਬ ਨੂੰ ਆਖੈ ਨਹੀਂ ਅੰਜ ਕਰ। ਤਾਂ ਵਜੀਦ ਜੀ ਕਹਿੰਦੇ ਨੇ ਕਿ ਉਸ ਪਰਮਾਤਮਾ ਨੂੰ ਕਹਿਣ ਵਾਲਾ ਕੋਈ ਵੀ ਨਹੀਂ ਹੈ ਕਿ ਉਹ ਇਸ ਤਰ੍ਹਾਂ ਨਾ ਕਰੇ। ਤਾਂ ਇਸ ਦੇ ਨਾਲ ਹੀ ਜੋ ਅੱਜ ਦੀ ਆਪਣੀ ਆਨਲਾਈਨ ਕਲਾਸ ਹੈ, ਜੋ ਮੀਆਂ ਵਜੀਦ ਜੀ ਦੇ ਇੱਕ ਤੋਂ ਪੰਜ ਸ਼ਲੋਕ ਨੇ, ਉਹ ਇਸ ਕਲਾਸ ਦੇ ਵਿੱਚ ਪੂਰੇ ਹੋ ਗਏ ਨੇ। ਜੋ ਬਾਕੀ ਦੇ ਤਿੰਨ ਸ਼ਲੋਕ ਤੇ ਪ੍ਰਸ਼ਨ ਉੱਤਰ ਨੇ, ਉਹ ਆਪਾਂ ਅਗਲੇ ਭਾਗ ਦੇ ਵਿੱਚ ਕਰਾਂਗੇ। ਧੰਨਵਾਦ।